ਘੋੜਾ ਵੇਖਣ ਤੋਂ ਪਹਿਲਾਂ ਘੋੜੇ ਦੇ ਬੱਚਿਆਂ ਤੇ ਝਾਤ ਮਾਰੋ ਸੱਜਣੋ, ਜਿਹੜੇ ਇਹਨਾਂ ਦੇ ਘੋੜੇ ਦੇ ਬੱਚੇ ਇਹਨਾਂ ਦੇ ਫਾਰਮ ਤੇ ਖੜੇ ਆ। ਲਾਜਵਾਬ ਮਾਰਕਿੰਗ, ਮੱਥੇ ਪਟਾ ਹੈ ਜ਼ਿਆਦਾਤਰ ਦੇ, ਬਸ਼ੇਰੀਆਂ ਵੀ ਬਹੁਤ ਚੰਗੀਆਂ, ਦੋਵੇਂ ਬਸ਼ੇਰੇ ਐ, ਬਹੁਤ ਹੀ ਜ਼ਿਆਦਾ ਚੰਗੇ ਬਸ਼ੇਰੇ ਐ। ਹਜੇ ਥੋੜੀ ਜਿਹੀ ਉਮਰ ਹੈ ਬਸ਼ੇਰਿਆਂ ਦੀ, ਬਾਕੀ ਸਾਰਾ ਕੁਝ ਤਾਂ ਆਪਾਂ ਵੀਡੀਓ 'ਚ ਪੁੱਛਣਾ। ਤੇ ਇੱਕ ਆ ਇਹਨਾਂ ਦੇ ਘੋੜੇ ਦੀ ਇਹਨਾਂ ਦੇ ਫਾਰਮ ਤੇ ਬੱਚੀ ਬੜੀ ਚੰਗੀ ਆਈ ਹੈ, ਕੁੰਡੀ ਕੰਨ, ਮੱਥੇ ਪਟਾ, ਬਾ ਕਮਾਲ। ਕਿਸੇ ਵੀ ਪੱਖ ਤੋਂ ਘੋੜੇ ਦੇ ਬੱਚੇ ਹੱਥ ਨਹੀਂ ਧਰਾਉਂਦੇ। ਤੇ ਇੱਕ ਬਾਈ ਹੁਣਾਂ ਨੇ ਆ ਡੌਗ ਬੜੇ ਪਿਆਰੇ ਰੱਖੇ ਆ ਫਾਰਮ ਤੇ। ਮੈਂ ਸੋਚਿਆ ਕਿ ਸਾਰੇ ਹੀ ਆਪਾਂ ਯਾਰ ਜਾਨਵਰਾਂ ਨੂੰ ਪ੍ਰੇਮ ਕਰਨ ਵਾਲੇ ਬੰਦੇ ਆ, ਐਨੀਮਲ ਲਵਰ ਆ, ਤੇ ਮੈਂ ਤੁਹਾਡੇ ਨਾਲ ਵੀ ਇਹਨਾਂ ਦੀ ਸਾਂਝ ਜ਼ਰੂਰ ਪਾਵਾਂ, ਇੱਕ ਦੋ ਸ਼ਾਟ ਜ਼ਰੂਰ ਤੁਹਾਨੂੰ ਵਿਖਾਵਾਂ। ਇਹ ਡਾਬਰਮੈਨ ਨਸਲ ਹੈ ਸੱਜਣੋ, ਨੌ ਤੋਂ ਦਸ ਮਹੀਨੇ ਇਹਨਾਂ ਦੀ ਉਮਰ ਹੈ, ਦੋਵੇਂ ਹੀ ਮੇਲ ਨੇ, ਇੱਕ ਦਾ ਨਾਂ ਕੋਕੋ ਹੈ ਤੇ ਇੱਕ ਦਾ ਨਾਂ ਟਾਈਸਨ ਹੈ। ਸੋ ਮੈਨੂੰ ਦਿਲੀ ਤੌਰ ਤੇ ਬੜਾ ਪਿਆਰ ਹੈ ਇਸ ਜਾਨਵਰਾਂ ਨਾਲ। ਤੁਹਾਨੂੰ ਕਿਵੇਂ ਲੱਗੇ ਇਹ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਭਾਈ ਹੁਣੀ ਜਿਹੜੇ ਆ ਬਰੀਡ ਤਿਆਰ ਕਰੀ ਜਾਂਦੇ ਆ ਕੁੱਤਿਆਂ ਦੀ, ਇਹ ਤੁਹਾਨੂੰ ਕਿਵੇਂ ਲੱਗਦੀ ਹੈ। ਬਾਕੀ ਦੂਜੀ ਗੱਲ ਆ ਆ ਗਿਆ ਜੀ ਵੀਰ ਹੁਣਾਂ ਦਾ ਫਾਰਮ। ਫਾਰਮ ਨਵਾਂ ਹੈ, ਨਵਾਂ ਨਵਾਂ ਤਿਆਰ ਕਰੀ ਜਾਂਦੇ ਆ, ਜਿਉਂ-ਜਿਉਂ ਕੰਮ ਹੋਈ ਜਾਂਦਾ ਤਿਉਂ-ਤਿਉਂ ਤੁਹਾਨੂੰ ਅਪਡੇਟ ਮਿਲਦੀ ਰਹੂਗੀ ਆਪਣੇ ਚੈਨਲ ਦੇ ਥਰੂ। ਬੜੇ ਹੀ ਸਾਫ਼ ਸੁਥਰੇ ਤੇ ਖੁੱਲੇ ਕੈਬਨ ਆ ਬਾਈ ਹੁਣਾਂ ਨੇ ਘੋੜਿਆਂ ਦੇ ਹਿਸਾਬ ਨਾਲ ਤੇ ਘੋੜੀਆਂ ਤੇ ਬੱਚਿਆਂ ਦੇ ਹਿਸਾਬ ਨਾਲ ਕੈਬਨ ਤਿਆਰ ਕੀਤੇ ਹੋਏ ਆ। ਸੋ ਇਹ ਛੋਟਾ ਜੀ ਝਲਕ ਹੈ ਜਿਹੜੀ ਛੋਟੀ ਜੀ, ਇਹ ਤੁਹਾਨੂੰ ਮੈਂ ਵਿਖਾਤੀ ਹੈ। ਬਾਕੀ ਸਾਰੀ ਗੱਲਬਾਤ ਐਡਰੈਸ ਦੀ ਵੀ, ਲੋਕੇਸ਼ਨ ਸਾਰਾ ਕੁਝ ਤੁਹਾਨੂੰ ਵੀਡੀਓ ਦੱਸਾਂਗੇ। ਸੋ ਇਹਨਾਂ ਦੇ ਦੋ ਘੋੜੇ ਆ ਸੱਜਣੋ, ਉਹ ਵੀ ਵਿਖਾਉਣੇ ਆ ਤੇ ਕੁਝ ਘੋੜੀਆਂ ਬੱਚੇ ਵਿਖਾਉਣੇ ਆ। ਪਹਿਲਾ ਘੋੜਾ ਤੇ ਆ ਤੁਸੀਂ ਵੇਖਿਆ ਆਪਣੇ ਚੈਨਲ ਤੇ, ਜਿਨ੍ਹਾਂ ਨਹੀਂ ਦੇਖਿਆ ਉਹਨਾਂ ਦੀ ਜਾਣਕਾਰੀ 'ਚ ਆਪਾਂ ਵਾਧਾ ਕਰ ਦਈਏ। ਇਹ ਘੋੜਾ ਫੇਮਸ ਘੋੜਾ ਹੈ ਗਣਤਾਸ। ਇਹ ਘੋੜੇ ਦੀ ਕਹਿਦਾ ਨਾ ਕਿ ਤੋਂ ਵੱਡੀ ਗੱਲ ਕੀ ਹੈ ਘੋੜੇ ਦੀ ਕੁਆਲਿਟੀ, ਕਿ ਇਹਦੇ ਬੱਚੇ ਬੜੇ ਬਹੁਤ ਜ਼ਿਆਦੇ ਚੰਗੇ ਸਾਹਨ ਤਿਆਰ ਹੋ ਗਏ, ਪੰਦਰਾਂ ਸੋਲਾਂ ਸਾਹਨ ਤਿਆਰ ਇਹਦੇ ਜਿਹੜੇ ਬਾਈ ਹੁਣਾਂ ਦੀ ਨਿਗਾਹ 'ਚ ਹੈ। ਹੁਣ ਤਾਂ ਜ਼ਿਆਦੇ ਹੋਣਗੇ ਕਿਉਂਕਿ ਘੋੜੇ ਨੇ ਪ੍ਰੋਡਕਸ਼ਨ ਬੜੀ ਚੰਗੀ ਕੀਤੀ ਹੈ। ਇਹਦੀਆਂ ਵਛੇਰੀਆਂ ਵੀ ਸਤਾਹਠ ਸਤਾਹਠ ਅਠਾਹਠ ਅਠਾਹਠ ਇੰਚ ਦੀਆਂ ਦੁੱਧ ਦੰਦ ਕਹਿ ਦਈਏ, ਦੋ ਦੰਦ ਵਛੇਰੀਆਂ ਹੋਈਆਂ ਖੜੀਆਂ। ਤੇ ਇਸ ਗੁਣਤਾਸ ਘੋੜੇ ਦੇ ਬੱਚੇ ਜਿਹੜੇ ਭਰਾ ਨੁਕਰਿਆਂ ਦਾ ਸ਼ੌਂਕ ਰੱਖਦੇ ਉਹਨਾਂ ਨੂੰ ਪਤਾ ਹੈ ਕਿ ਇਹ ਘੋੜਾ ਕੀ ਜੰਮਦਾ ਹੈ। ਇਹ ਅਬੋਹਰ ਲਾਈਨ ਦਾ ਘੋੜਾ ਹੈ ਸੱਜਣੋ, ਦਸ ਤੋਂ ਗਿਆਰਾਂ ਸਾਲ ਇਹਦੀ ਉਮਰ ਹੈ ਤੇ ਚੌਂਹਠ ਪਲੱਸ ਇਹਦੀ ਹਾਈਟ ਹੈ ਸੱਜਣੋ। ਬਾਕੀ ਫੀਸ ਕਿੰਨੀ ਹੈ ਤੇ ਫੀਸ ਵਾਲੀ ਗੱਲ ਵੀ ਤੁਹਾਨੂੰ ਦੱਸਦੇ ਹਾਂ ਸਾਰੀਆਂ ਗੱਲਾਂ ਬਾਤਾਂ, ਪਰ ਪਹਿਲਾਂ ਆਹ ਘੋੜੇ ਦੇ ਦਰਸ਼ਨ ਕਰੋ। ਇਹ ਘੋੜੇ ਦਾ ਨਾਂ ਹੈਗਾ ਜੀ ਦੇਵਰਤਨ, ਪਾਥਰੀ ਲਾਈਨ ਦਾ ਇਹ ਘੋੜਾ ਹੈ ਸੱਜਣੋ ਤੇ ਦੇਵ ਗੁੱਜਰ ਹੋਣੀ ਹੈ ਵੀਰ ਹੋਣੀ, ਉਹਨਾਂ ਦੇ ਘਰੇ ਇਹ ਬਰੀਡ ਹੋਇਆ ਤੇ ਉਮਰ ਇਹਦੀ ਹੈਗੀ ਹੈ ਸੱਤ ਸਾਲ ਤੇ ਹਾਈਟ ਇਹਦੀ ਹੈਗੀ ਹੈ ਚੌਂਹਠ ਪਲੱਸ। ਦੋਵੇਂ ਘੋੜੇ ਸੇਮ ਹਾਈਟ ਦੇ ਆ ਸੱਜਣੋ। ਤੇ ਕਹਿਦਾ ਨਾ ਕਿ ਫੀਸ ਬਾਰੇ ਜੇ ਗੱਲ ਕਰਾਂ ਤੇ ਫੀਸ ਮੈਂ ਭਰਾਵਾਂ ਨੇ ਭਾਵੇਂ ਵੀਡੀਓ ਦੇ ਵਿੱਚ ਜਿੰਨੀ ਮਰਜ਼ੀ ਦੱਸੀ ਹੋਵੇ, ਪਰ ਬਾਈ ਹੋਣਾ ਨੇ ਮੈਨੂੰ ਬਕਾਇਦਾ ਕਿਹਾ ਕਿ ਵੀਰੇ ਗੱਲ ਬੋਲਣੀ ਹੈ ਕਿ ਫੀਸ ਦਾ ਕੋਈ ਵੀ ਫੀਸ ਦੀ ਗੱਲ ਸੁਣ ਕੇ ਫੈਸਲਾ ਨਾ ਕਰ ਲਿਓ ਕਿ ਬਾਈ ਹੋਣਾ ਨੇ ਯਾਰ ਫੀਸ ਇੰਨੀ ਦੱਸੀ ਹੈ। ਬਸ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਫੋਨ ਲਾ ਲਿਓ, ਘੋੜੀ ਮੇਟ ਕਰਾਉਣ ਲਈ ਲਿਜਾਣੀ ਹੈ ਤਾਂ ਲੈ ਜਿਓ, ਬਸ ਤੁਹਾਨੂੰ ਨਾਰਾਜ਼ ਨਹੀਂ ਕਰਦੇ। ਜੋ ਖੁਸ਼ ਹੋ ਕੇ ਝੋਲੀ ਤੁਸੀਂ ਪਾ ਕੇ ਆਓਗੇ ਨਾ, ਬਾਈ ਹੁਣੀ ਬਹੁਤ ਵੱਡੇ ਦਿਲ ਦੇ ਤੇ ਬਹੁਤ ਚੰਗੇ ਬੰਦੇ ਆ ਸਰਦਾਰ ਮਨਜੀਤ ਸਿੰਘ ਹੋਣੀ, ਤੇ ਤੁਸੀਂ ਵੀਰ ਹੋਣਾ ਨਾਲ ਇੱਕ ਵਾਰੀ ਸੰਪਰਕ ਕਰ ਲਿਓ। ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਦੋਨਾਂ ਘੋੜਿਆਂ ਤੋਂ ਹੀ, ਤੇ ਬਾਈ ਹੁਣਾਂ ਦੇ ਚੌਵੀ ਘੰਟੇ ਦਰਵਾਜ਼ੇ ਖੁੱਲੇ ਆ, ਫੀਸ ਦਾ ਕੋਈ ਰੌਲਾ ਨਹੀਂ। ਬਾਕੀ ਇਹਨਾਂ ਦੇ ਕੋਲ ਬਹੁਤ ਚੰਗੀਆਂ ਨੁਕਰੀਆਂ ਵਛੇਰੀਆਂ ਦੀ ਕਲੈਕਸ਼ਨ ਵੀ ਹੈਗੀ ਹੈ ਸੱਜਣੋ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਕਿਹੜੇ ਕਿਹੜੇ ਘੋੜੇ ਦੀਆਂ ਬੱਚੀਆਂ, ਕਿਹੜੀ ਕਿਹੜੀ ਇਹਨਾਂ ਦੀ ਮਾਂ ਹੈ, ਤੇ ਜਿਹੜੇ marwari ਉਹ ਵੀ ਝਾਤ ਮਰਾਵਾਂਗੇ, ਤੁਸੀਂ ਦੇਖੀ ਚੱਲਿਓ। ਬਹੁਤ ਵਧੀਆ ਬਾਈ ਹੁਣਾਂ ਕਲੈਕਸ਼ਨ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਅਮਨਦੀਪ ਵੜਿੰਗ, ਕਾਲਾ ਫਰਮਾਨਾ, ਸੰਜੇ ਮੋਹਾਲੀ, ਵਰਿੰਦਰ ਸਿੰਘ, ਸੁੱਖੀ ਘੁੰਮਣ, ਸੁਖ ਜੰਟ ਢੋਲ, ਕਮਲਜੀਤ ਬੈਦਵਾਨ, ਗੁਰਸਾਹਿਬ ਢਿੱਲੋਂ, ਗੁਰਮੀਤ ਸਹੋਤਾ, ਰਵਿੰਦਰ ਮੱਲੀ, ਲਾਡੀ ਚਾਲ, ਸਿੱਧੂ ਹਰਦੀਪ, ਅਨਮੋਲ ਸਹੋਤਾ, ਬੱਬਲ ਬਰਾੜ, ਬਾਈ ਦਲਵਿੰਦਰ ਸਿੱਧੂ ਤੇ ਬਲਵੀਰ ਸਿੰਘ, ਸੁਨੀਲ ਕੁਮਾਰ। ਆਜੋ ਕਰਦੇ ਹਾਂ ਗੱਲਬਾਤ, ਵਿਖਾਉਨੇ ਆ ਭਰਾ ਦੇ ਨਗੀਨੇ ਘੋੜੇ, ਘੋੜੀਆਂ ਤੇ ਸ਼ਾਨਦਾਰ ਬੱਚੇ। ਕਰਦੇ ਹਾਂ ਗੱਲਬਾਤ, ਸ਼ੇਅਰ ਜ਼ਰੂਰ ਮਾਰ ਦਿਓ। ਧੰਨਵਾਦ।
ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਤੋਂ ਫੇਰ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਪਿਛਲੇ ਭਾਗ ਦੇ ਵਿੱਚ ਬਾਈ ਜੀ ਹੁਣਾਂ ਦੇ ਬਹੁਤ ਹੀ ਚੰਗੇ ਘੋੜੇ ਦਿਖਾਏ ਸੀ। ਇੱਕ ਦਾ ਨਾਂ ਹੈ ਦੇਵਰਤਨ, marwari ਘੋੜਾ ਹੈ, ਤੇ ਇੱਕ ਨੁਕਰੇ ਦਾ ਨਾਂ ਤੁਸੀਂ ਸਾਰੇ ਜਾਣਦੇ ਹੋ, ਗੁਣਤਾਸ। ਤੇ ਬਹੁਤ ਚੰਗੇ ਘੋੜਿਆਂ ਦੇ ਬੱਚੇ ਵੀ ਪੈਦਾ ਕੀਤੇ, ਆਪਣਾ ਆਪ ਸਾਬਤ ਵੀ ਕੀਤਾ। ਤੇ ਅੱਜ ਭਰਾ ਹੋਣਾਂ ਦੀਆਂ ਘੋੜੀਆਂ ਤੁਹਾਨੂੰ ਵਿਖਾਉਣੀਆਂ, ਬੱਚੇ ਵਿਖਾਉਣੇ, ਕੁਝ marwari ਨੇ ਤੇ ਨੁਕਰੀਆਂ ਵੀ ਕੁਝ ਹੈਗੀਆਂ, ਤੇ ਨਾਲ ਉਹਨਾਂ ਦੇ ਬੜੇ ਹੀ ਚੰਗੇ ਬੱਚੇ ਵੀ ਵਿਖਾਉਣੇ ਆ। ਤੇ ਪਹਿਲਾਂ ਸਵਾਗਤ ਕਰਦੇ ਆ ਭਰਾ ਹੋਣਾਂ ਦਾ। ਆਪਾਂ ਫੇਰ ਮੌਜੂਦ ਆ ਪਿੰਡ ਵਡਾਲਾ ਗ੍ਰੰਥੀਆਂ ਦੇ ਵਿੱਚ, ਜ਼ਿਲ੍ਹਾ ਹੈ ਜੀ ਗੁਰਦਾਸਪੁਰ। ਆਪਣੇ ਨਾਲ ਵੀਰ ਹੈ ਬਾਈ ਨਿਰਵੈਰ ਸਿੰਘ ਤੇ ਨਾਲ ਹੈ ਸਰਦਾਰ ਮਨਜੀਤ ਸਿੰਘ ਜੀ ਬਾਜਵਾ ਸਾਹਿਬ, ਤੇ ਉਹਨਾਂ ਦੇ ਬੇਟਿਆਂ ਦੇ ਦੋਸਤ ਬੈਠੇ ਨੇ ਬਾਈ ਪ੍ਰਭ ਤੇ ਵੀਰ ਸਿਮਰਨ ਦੇ ਜਿਹੜੇ ਸਾਰੇ ਸੱਜਣ ਨੇ, ਉਹ ਵੀ ਹਾਜ਼ਰੀ ਭਰ ਰਹੇ ਆ। ਸਾਰਿਆਂ ਦਾ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ। ਬਾਈ ਜੀ ਫਿਰ ਤੋਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁੱਖ ਵੀਰੇ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਚੜ੍ਹਦੀ
ਬਹੁਤ ਬਹੁਤ ਧੰਨਵਾਦ
ਅਕਾਲ, ਚੜ੍ਹਦੀ
ਕਲਾ ਚੋਂ
ਬੜੇ ਪੂਰੇ ਆਨੰਦ ਨੇ ਵੀਰੇ।
ਕਲਾ ਵਿੱਚ।
ਬਾਈ। ਪਹਿਲਾਂ ਘੋੜੇ ਪਿਛਲੀ ਵੀਡੀਓ 'ਚ ਆਪਾਂ ਦਿਖਾ ਤੇ ਭਰਾਵਾਂ ਨੂੰ, ਐਰਕੀ ਘੋੜੀਆਂ ਦਿਖਾਉਣੀਆਂ, ਤੇ ਘੋੜੀ ਕਿਹੜੀ ਤੋਂ ਸਟਾਰਟ ਕਰਨਾ ਹੈ, ਪਹਿਲਾਂ ਕਿਹੜੀ ਘੋੜੀ ਵਿਖਾਉਣੀ ਹੈ?
ਹਾਂਜੀ ਵੀਰੇ, ਬਿਲਕੁਲ। ਘੋੜੀ ਬਾਈ ਆਪਾਂ ਪਹਿਲਾਂ ਅਮੀਰਾ ਦੀ ਗੱਲ ਕਰਦੇ ਆ।
ਮੀਰਾ
ਅਮੀਰਾ ਘੋੜੀ ਆ, ਅਮੀਰਾ ਘੋੜੀ ਹੈਗੀ ਸ਼ੌਰਿਆ ਦੀ।
ਸ਼ੌਰਿਆ ਦੀ,
ਸ਼ੌਰਿਆ ਅਬਲਾ ਘੋੜਾ ਸੀਗਾ, ਬੜੇ ਬਹੁਤ ਘੱਟ ਬੱਚੇ ਨੇ ਇਹਦੇ।
ਚੰਗਾ
ਬਾਅਦ ਵਿੱਚ ਸ਼ੌਰਿਆ ਘੋੜਾ ਰਿਲਾਇੰਸ ਚਲਾ ਗਿਆ ਸੀ। ਏ ਕੇ ਜਡੇਜਾ ਕੋ ਹੁੰਦਾ ਸੀ ਪਹਿਲਾਂ ਇਹ, ਫਿਰ ਇਹ ਰਿਲਾਇੰਸ ਚਲਾ ਗਿਆ ਸੀ।
ਜੀ, ਬਹੁਤ ਚੰਗਾ ਜੀ ਜੀ।
ਤੇ ਤਿੰਨ ਚਾਰ ਘੋੜੇ ਬੱਚੇ ਹੋਣਗੇ ਬਾਹਰ ਉਹਦੇ ਸ਼ੌਰਿਆ ਦੇ, ਤੇ ਉਹਨਾਂ ਦੇ ਵਿੱਚੋਂ ਇੱਕ ਘੋੜੀ ਇਹ ਪੰਜ ਕਲਿਆਣ।
ਹੂੰ ਜੀ। ਅੱਛਾ, ਇਹ ਆਪਣੇ ਕੋਲੇ ਕਿੰਨੇ ਕੁ ਟਾਈਮ ਦੀ ਹੈ? ਪਹਿਲਾਂ ਤਾਂ ਫਾਰਮ ਤਿਆਰ ਕਰਨ ਦਾ ਅੰਕਲ ਮੈਂ ਤੁਹਾਡੇ ਤੋਂ ਪੁੱਛੂੰਗਾ ਵੀ ਫਾਰਮ ਤਿਆਰ ਕਰਨ ਦਾ, ਕਿਉਂਕਿ ਤੀਹ ਬੱਤੀ ਸਾਲ ਉੱਥੇ ਰਹੇ ਤੁਸੀਂ, ਫੇਰ ਉੱਥੋਂ ਆਣ ਕੇ ਇੱਥੇ ਫਾਰਮ ਤਿਆਰ ਕਰਨਾ।
ਹਾਂਜੀ
ਪਿਛਲੀ ਵੀਡੀਓ ਦੱਸਿਆ ਵੀ ਉੱਥੇ ਅਮਰੀਕਾ ਦੇ ਵਿੱਚ ਵੀ ਬੜਾ ਚੰਗਾ ਘੋੜਿਆਂ ਦਾ ਫਾਰਮ ਹੈ, ਇੱਥੇ ਵੀ ਫਾਰਮ ਤਿਆਰ ਕਰਨ ਦਾ ਕਿੱਦਾਂ ਰੀਜ਼ਨ ਬਣ ਗਿਆ ਜੀ?
ਹਾਂਜੀ ਹਾਂਜੀ। ਉਹ ਸੁੱਖ ਇਦਾਂ ਸੀ ਵੀ ਮੈਂ ਨਾ ਛਿਆਨਵੇਂ ਦਾ ਤੁਹਾਨੂੰ ਦੱਸਿਆ ਨਾ, ਉੱਥੇ ਗਿਆ ਹਾਂ।
ਜੀ।
ਤੇ ਮੈਂ ਬਾਅਦ ਚ ਆਉਂਦਾ ਰਿਹਾ, ਕਦੀ ਮਹੀਨਾ ਦੋ ਤਿੰਨ, ਕਈ ਵਾਰ ਆ ਜਾਣਾ, ਕਈ ਵਾਰ ਚਾਰ ਮਹੀਨੇ ਰਹਿ ਜਾਣਾ ਤੇ ਆ ਕੇ ਤੇ ਵਾਪਸ ਚਲੇ ਜਾਣਾ, ਕਿਉਂਕਿ ਕੋਈ ਹੈ ਨਹੀਂ ਤੇ ਰੀਜਨ ਨਹੀਂ ਕੋਈ ਇੱਥੇ ਰਹਿਣ ਦਾ ਜਾਂ ਕਿਸ ਤਰ੍ਹਾਂ।
ਹੂੰ। ਜੀ।
ਤੇ ਬਾਅਦ ਚ ਫਿਰ ਇਹ ਮੇਰੇ ਭਤੀਜਿਆਂ ਨੇ ਦੋਵਾਂ ਨੇ ਰੱਖੀਆਂ ਘੋੜੀਆਂ ਘਾੜੀਆਂ।
ਜੀ।
ਐਰਕਾਂ ਮੈਂ ਆਣ ਕੇ ਜਦੋਂ ਵੇਖੀਆਂ ਤੇ ਮੈਂ ਆਖਿਆ ਵੀ ਭਤੀਜਿਆਂ ਦੀਆਂ ਘੋੜੀਆਂ ਵੇਖ ਕੇ ਮੈਂ ਕਿਹਾ ਉੱਥੇ ਤੇ ਬਣੀਆਂ ਹੀ ਨੇ ਵੀ ਅਮਰੀਕਾ ਇੱਥੇ ਬਣਾਇਆ ਹੀ, ਉੱਥੇ ਤੇ ਕੌਣ ਵੇਖਣ ਡਿਆ?
ਜੀ। ਹਾਂ।
ਉੱਥੇ ਤੇ ਚਲੋ ਬੜੀ ਹੱਦ ਨੂੰ ਸਾਡੇ ਸਰਕਲ 'ਚ ਹੀ ਨੇ ਜਿੰਨੇ ਪੰਜਾਬੀ ਹੈਗੇ, ਉਹ ਚਾਰ ਭਰਾ ਆ ਜਾਣਗੇ ਜਾਂ ਗੋਰੇ ਨੇ।
ਜੀ।
ਤੇ ਇੱਥੇ ਵੀ ਜਿੱਥੇ ਆਪਾਂ ਸਾਡਾ ਜਨਮ ਸਥਾਨ ਹੀ, ਆਪਾਂ ਸਾਡੇ ਵੱਡੇ ਬਜ਼ੁਰਗ ਰਹੇ, ਅਸੀਂ ਰਹੇ, ਅਸੀਂ ਇੱਥੇ ਜੰਮ, ਮੇਰਾ ਜੰਮ ਪਲ ਇਸੇ ਪਿੰਡ ਦਾ ਹੀ ਹੈ, ਕੁੱਲੀਆਂ ਦਾ ਹੀ।
ਜੀ। ਜੀ।
ਤੇ ਮੈਨੂੰ ਫਿਰ ਇਹ ਸੀ ਕਿ ਆਪਾਂ ਇੱਥੇ ਰਹਿ ਕੇ ਤੇ ਫਾਰਮ ਤਿਆਰ ਕਰੀਏ ਇਹਦਾ, ਮਤਲਬ ਸਟੱਡ ਫਾਰਮ।
ਹਾਂ।
ਉਹ ਫਿਰ ਮੈਂ ਇਹਦੇ ਬੇਟੇ ਕੋਲ ਗਿਆ ਤੇ ਪਹਿਲਾਂ ਜਦੋਂ ਮੈਂ ਸ਼ੁਰੂ ਕੀਤਾ, ਉਦੋਂ ਮੇਰਾ ਵੱਡਾ ਬੇਟਾ ਵੀ ਸੀ ਉਹ ਅ- ਨਹੀਂ, ਇਹ ਦੂਸਰਾ
ਬਾਈ ਪ੍ਰਭ?
ਨਾ, ਦੌਲਤ ਵੀਰ ਦੀ ਗੱਲ ਕਰਦੇ।
ਦੌਲਤ।
ਅੱਛਾ, ਦੌਲਤ।
ਦੌਲਤ ਮੇਰਾ ਬੇਟਾ, ਭਤੀਜਾ ਮੇਰਾ ਇਹਨਾਂ ਤੋਂ ਵੱਡਾ,
ਹਾਂ, ਦੌਲਤ ਭਲਵਾਨ ਦੀ ਗੱਲ ਕਰਦੇ।
ਜੀ।
ਬਹੁਤ ਹੀਰਾ ਪੁੱਤ ਸੀ, ਹੋਣਹਾਰ ਹੀ।
ਜੀ।
ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉੱਦਾਂ ਹੋਇਆ, ਸਾਨੂੰ ਵਿਛੋੜਾ ਦੇ ਗਿਆ ਉਹ।
ਅੱਛਾ, ਵਾਹਿਗੁਰੂ। ਵਾਹਿਗੁਰੂ।
ਤੇ ਬਾਅਦ ਚ ਫਿਰ ਮੈਂ ਬੇਟੇ ਨਾਲ ਗੱਲ ਕੀਤੀ, ਨਿਰਵੈਰ ਗੱਲ ਆ ਵੀ ਮੈਂ ਨਾ ਹੁਣ ਇੱਥੇ ਕੁਛ ਚਿਰ ਰਹਿ ਕੇ ਫਾਰਮ ਤਿਆਰ ਕਰੀਏ।
ਜੀ।
ਇਹ ਕਹਿੰਦਾ ਚਾਚਾ ਜੀ ਕੋਈ ਗੱਲ ਨਹੀਂ ਵੀ ਮੈਂ ਤੁਹਾਡੇ ਨਾਲ ਆ, ਵੀ ਜਿੱਦਾਂ ਵੀ ਕਹੋ, ਭਾਵੇਂ ਜੋਬ ਚੱਲਦੀ ਹੈ ਸਭ ਕੁਛ, ਪਰ ਮੈਂ ਤੁਹਾਨੂੰ ਟਾਈਮ ਦਊਂਗਾ, ਜਿੱਥੇ ਤੁਸੀਂ ਕਹੋਗੇ ਮੈਂ ਆਵਾਂਗਾ।
ਜੀ।
ਤੇ ਮੈਂ ਉਹ ਤੇ ਪੁੱਤ ਮੈਨੂੰ ਹੈ ਹੀ ਇਹ ਬੜਾ ਮਾਣ ਹੈ।
ਵਾਹਿਗੁਰੂ। ਜੀ।
ਤੇ ਇਹ ਫਿਰ ਨਾ ਬੇਟੇ ਨਾਲ ਗੱਲ ਕੀਤੀ ਤੇ ਅਸੀਂ ਨਾ ਰਾਜਸਥਾਨ ਦਾ ਪ੍ਰੋਗਰਾਮ ਬਣਾ ਲਿਆ।
ਹੂੰ।
ਇਹ ਜਿੱਥੋਂ ਸਾਰੇ ਜਾਨਵਰ ਆਏ ਨੇ, ਉੱਥੇ ਗਏ ਹਰਸ਼ ਹੋਰਾਂ ਕੋ। ਬਹੁਤ ਨਾਈਸ ਫੈਮਿਲੀ ਹੈ ਮੇਰੀ, ਬੜੇ ਦਿਲ ਦੇ ਕਲੋਜ਼ ਨੇ ਦੋਵੇਂ ਬੇਟੇ, ਬਹੁਤ ਜ਼ਿਆਦਾ।
ਹੂੰ। ਹੂੰ। ਜੀ।
ਤੇ ਮੈਂ ਫਿਰ ਨਾ ਉੱਥੇ ਗਿਆ, ਇਹ ਵੀ ਮੇਰੇ ਨਾਲ ਗਿਆ, ਨਰਵੈਰ ਸਿੰਘ ਵੀ, ਦੋ ਤਿੰਨ ਬੰਦੇ ਹੋਰ ਅਸੀਂ ਗਏ, ਚਾਰ ਪੰਜ ਜਣੇ ਗਏ ਉੱਥੇ। ਜਾਨਵਰ ਦੇਖੇ ਸਾਰੇ, ਦੇਖ ਕੇ ਬੜਾ ਰੂਹ ਖੁਸ਼ ਹੋਈ। ਜਿੱਦਾਂ ਦੇ ਅਸੀਂ ਚਾਹੁੰਦੇ ਸੀ ਉੱਦਾਂ ਦੇ ਸਾਨੂੰ ਮਿਲੇ ਜਾਨਵਰ। ਤੇ ਮੈਂ ਇਹਨੂੰ ਕਿਹਾ, ਇਹ ਕਹਿੰਦਾ ਬੇਟਾ ਕਹਿੰਦਾ ਵੀ ਨਹੀਂ, ਕੋਈ ਨਹੀਂ ਚਾਚਾ ਜੀ, ਤੁਸੀਂ ਕਰੋ ਗੱਲ ਪ੍ਰਭ ਵੀਰੇ ਨਾਲ ਤੇ ਸਿਮਰ ਨਾਲ, ਤੇ ਤੁਸੀਂ ਜਿੱਦਾਂ ਵੀ ਹੁੰਦਾ ਵੀ ਆਪਾਂ ਇਹ ਜਾਨਵਰ ਲੈ ਲਈਏ ਤੇ ਇੱਥੇ ਫਾਰਮ ਤਿਆਰ ਕਰੋ।
ਜੀ।
ਹਾਂ, ਰੀਜਨ ਸੀ ਫਿਰ ਇਹ ਸਾਨੂੰ ਜਾਨਵਰ ਵੀ ਵਾਹਿਗੁਰੂ ਨੇ ਗੋਡ ਗਿਫਟ ਆ।
ਬਹੁਤ ਚੰਗੇ ਜਾਨਵਰ।
ਜੇ ਮੈਂ ਆਖਾਂ ਨਾ ਵੀ ਮੁੱਲ ਖਰਚ ਕੇ ਲੱਲੇ ਨੇ ਜਾਂ ਕੁਛ, ਉਹ ਨਹੀਂ ਨਾ ਇਹ ਮੁੱਲ ਨਾ ਖਰੀਦੇ ਜਾਂਦੀਆਂ ਇਹ ਚੀਜ਼ਾਂ।
ਇਹ ਨਾਲੇ ਸੁੱਖ ਵੀਰੇ ਪਤਾ ਗੱਲ
ਜੀ। ਸ਼ੁਕਰ
ਮੈਂ ਬੜਾ ਲੱਕੀ ਬੰਦਾ ਵਾਂ।
ਕੀ ਆ, ਇਹ ਆ ਚਾਚਾ ਜੀ ਦੀ ਜਨਮ ਭੂਮੀ
ਹਾਂਜੀ,
ਜੀ।
ਤੇ ਯੂ ਐਸ ਏ ਆ ਕਰਮ ਭੂਮੀ।
ਕਰਮ ਪੁੰਨ ਬਸ ਆ ਗੱਲ,
ਹਾਂ।
ਜੇ ਇਹ ਕਰਮ ਭੂਮੀ ਤੇ ਆਪਾਂ ਫਾਰਮ ਤਿਆਰ ਕਰ ਸਕਦੇ, ਫਿਰ ਜਨਮ ਭੂਮੀ ਤੇ ਕਿਉਂ ਨਾ ਕਰੀਏ,
ਹੂੰ,
ਹਾਂ ਆ ਗੱਲ
ਜਿੱਥੇ ਆਪਾਂ ਬਚਪਨ ਕੱਢਿਆ ਵਾ ਤੇ ਆਪਣਾ ਪਰਿਵਾਰ ਆ ਪਿੱਛੇ, ਸੱਜਣ ਮਿੱਤਰ ਦੋਸਤ ਸਾਰੇ ਇੱਥੇ ਆ।
ਬਹੁਤ ਵਧੀਆ ਗੱਲ ਹੈ ਜੀ। ਜੀ, ਨਾਲੇ ਇਹ ਪਹਿਲਾਂ ਵੀ ਵੀਡੀਓ 'ਚ ਗੱਲ ਕੀਤੀ ਵੀ ਇਹ ਬੰਦੇ ਨੂੰ ਡਿਪਰੈਸ਼ਨ 'ਚੋਂ ਕੱਢਦੇ ਆ। ਜੇ
ਬਿਲਕੁਲ ਬਿਲਕੁਲ
ਕੱਢਦੇ ਨੇ।
ਕੁਛ ਨਾ ਕੁਛ ਆਪਾਂ ਸਮਾਜ ਲਈ ਕਰ ਸਕਦੇ ਆ, ਇੱਕ ਚੰਗੀ ਕੋਈ ਦੇਣ ਦੇ ਸਕਦੇ ਆ, ਤੇ ਉਹਦੇ
ਬਿਲਕੁਲ
ਹਾਂ,
'ਚ ਹਰਜ ਵੀ ਕੀ ਆ?
ਵੀਰੇ, ਘੋੜਿਆਂ 'ਚ ਬਹਿ ਕੇ ਤੇ ਦੁਨੀਆਦਾਰੀ ਭੁੱਲ ਜਾਂਦੀ ਬੰਦੇ ਨੂੰ।
ਹਰਜ ਵੀ ਕੀ ਹੈ।
ਹਾਂ।
ਹੁਣ ਆਪਾਂ ਸਵੇਰ ਦੇ ਇਕੱਠੇ ਹੋਏ ਆ, ਕਿਸੇ
ਜੀ।
ਹਾਂ, ਪਤਾ ਹੀ ਨਹੀਂ ਲੱਗਾ,
ਨੂੰ ਕੋਈ ਟੈਨਸ਼ਨ ਨਹੀਂ, ਕੋਈ ਮਰ ਗਿਆ, ਕੋਈ ਰਹਿ ਗਿਆ, ਕੋਈ, ਸਿਰਫ ਘੋੜਿਆਂ ਦੀਆਂ ਗੱਲਾਂ ਕਰੀ ਜਾਂਦੇ ਸਵੇਰ ਦੀਆਂ,
ਘੋੜਿਆਂ ਜੀ।
ਬਸ ਆਪਣੀਆਂ ਹੀ।
ਆਪਣੀਆਂ ਗੱਲਾਂ ਕਰੀ ਜਾਂਦੇ ਆ, ਧਿਆਨ ਹੀ ਨਹੀਂ ਕਿਸੇ ਹੋਰ ਪਾਸੇ।
ਹੂੰ। ਜੀ। ਅੱਛਾ, ਹੁਣ ਆ ਜਾਈਏ ਫੇਰ ਆਪਾਂ ਆਪਣੀ ਮੀਰਾ ਘੋੜੀ ਤੇ।
ਬਿਲਕੁਲ।
ਅੱਛਾ, ਇਹਦੀ ਉਮਰ ਤੇ ਹਾਈਟ ਕਿੰਨੀ ਆ ਜੀ?
ਹਾਈਟ ਵੀਰੇ ਦੀ ਹੋ ਗਈ ਹੈ ਚੌਂਹਠ ਚੌਂਹਠ ਪਲੱਸ ਹੋਏਗੀ ਹਾਈਟ ਦੀ।
ਅੱਛਾ
ਆਪਾਂ ਪੈਂਹਠ ਨਹੀਂ ਕਹਿੰਦੇ, ਸਾਢੇ ਚੌਂਹਠ ਨਹੀਂ ਕਹਿੰਦੇ, ਚੌਂਹਠ ਪਲੱਸ ਹਾਈਟ ਆ ਤੇ ਉਮਰ ਹੋਏਗੀ ਇਹਦੀ ਸੱਤ ਅੱਠ ਸਾਲ ਦੇ ਕਰੀਬ।
ਜੀ। ਤੇ ਇਹਨੇ ਤੁਹਾਡੇ ਕੋਲੇ ਮੰਨ ਲਓ ਇਹ ਤਾਂ ਹੁਣੇ ਹੀ ਆਏ ਸਾਰੇ ਜਾਨਵਰ ਚਾਰ ਪੰਜ ਮਹੀਨੇ ਪਹਿਲੇ।
ਹਾਂਜੀ ਹਾਂਜੀ।
ਅੱਛਾ, ਇਹਦੇ ਪਿੱਛੇ ਵੀ ਬੱਚਾ ਹੈਗਾ ਨਿਰਵੈਰ ਵੀ?
ਇਹਦੇ ਪਿੱਛੇ ਪਹਿਲਾਂ ਵੀ ਬੱਚਾ ਹੈਗਾ ਦੇਵਰਤਨ ਦਾ, ਆਪਣੇ ਕੋਲ ਹੀ ਆ ਬੱਚਾ ਉਹ, ਆਪਣੇ ਦੇਵਰਤਨ ਦਾ ਹੀ ਆ, ਦੇਵਰਤਨ ਦਾ ਹੀ ਆ।
ਅੱਛਾ, ਇਸੇ ਆਪਣੇ ਵੱਡੇ ਘੋੜੇ ਜਿਹੜਾ ਦੂਜਾ ਘੋੜਾ ਹੈ ਦੇਵ ਰਤਨ ਦਾ
ਬਹੁਤ ਸੋਹਣਾ ਬੱਚਾ, ਆਪਾਂ ਉਹ ਵਿਖਾਵਾਂਗੇ ਯਾਰ ਨਾਲ ਉਹਦੇ।
ਜੀ। ਸੱਜਣੋ, ਬੱਚਾ ਤੁਸੀਂ ਵੇਖ ਰਹੇ ਹੋ ਬਾਈ ਵੀ ਹੋਣਾ ਦਾ ਜਿਹੜਾ ਸਟਾਲੀਅਨ ਹੈ ਦੇਵ ਰਤਨ, ਉਹਦਾ ਇੱਕ ਖੂਬਸੂਰਤ ਰਿਜ਼ਲਟ ਹੈ। ਤੇ ਮੈਂ ਤਾਂ ਘੋੜੀਆਂ ਦਿਖਾਉਣ ਦਾ ਮੈਨੂੰ ਰੀਜ਼ਨ ਸੀਗਾ ਕਿ ਯਾਰ ਤੁਹਾਨੂੰ ਸ਼ੀਸ਼ਾ ਵਿਖਾਇਆ ਜਾਵੇ, ਤੁਹਾਨੂੰ ਬੱਚਿਆਂ ਬਾਰੇ ਨੌਲੇਜ ਦਿੱਤੀ ਜਾਵੇ, ਕਿਉਂਕਿ ਫੇਰ ਤੋਂ ਦੁਬਾਰਾ ਆਪਾਂ ਉਹੀ ਗੱਲ ਕਰਦੇ ਹਾਂ ਕਿ ਘੋੜਾ ਚੱਲਦਾ ਬੱਚਿਆਂ ਤੋਂ, ਤੇ ਬੱਚੇ ਇੰਨੇ ਇੰਨੇ ਚੰਗੇ ਆਏ ਹੋਣ ਤੇ ਏਰੀਏ ਦੇ ਵਿੱਚ ਇੰਨਾ ਚੰਗਾ ਨਗੀਨਾ ਖੜਾ ਹੋਵੇ, ਤੇ ਪਹਿਲ ਦੇ ਆਧਾਰ ਤੇ ਜਿਹੜਾ ਆਪਾਂ ਵੀ ਸਰਵਿਸ ਲਈਏ। ਕਿਸੇ ਵੀ ਭਰਾ ਨੇ ਘੋੜੀ ਭਰਾਉਣੀ ਹੈ ਤੇ ਫੀਸ ਇਹਦੀ ਹੈਗੀ ਹੈ ਇਕਵੰਜਾ ਹਜ਼ਾਰ ਰੁਪਈਆ। ਬਾਕੀ ਵੀਰ ਹੋਣਾ ਨੂੰ ਮਾਣ ਕਰ ਲਿਓ, ਤੁਹਾਡਾ ਦਿਲ ਨਹੀਂ ਤੋੜਦੇ। ਤੇ ਘੋੜੀ ਭਰਾ ਕੇ ਭਾਈ ਇਦਾਂ ਦਾ ਨਗੀਨਾ ਤੁਸੀਂ ਆਪਣੇ ਵਿਹੜੇ 'ਚ ਵੀ ਚਾਹੁੰਦੇ ਹੋ ਕੋਈ ਠੱਪ ਠੱਪ ਪੈਰਾਂ ਦੀ ਆਵਾਜ਼ ਆਵੇ, ਤੜਕੇ ਨਿੱਕੀਆਂ ਨਿੱਕੀਆਂ ਚਾਂਗਰਾਂ ਤੁਹਾਨੂੰ ਕੰਨਾਂ ਦੇ ਵਿੱਚ ਮਿਲਣ ਘੋੜਿਆਂ ਦੀਆਂ, ਤੇ ਭਾਈ ਤੁਸੀਂ ਇਸ ਘੋੜੇ ਤੋਂ ਵੀ ਬੱਚਾ ਲੈ ਸਕਦੇ ਹੋ। ਰਿਜ਼ਲਟ ਤੁਹਾਡੇ ਸਾਹਮਣੇ ਹੈ। ਅੱਛਾ, ਹੁਣ ਸੈਕੰਡ ਘੋੜੀ ਦਿਖਾਈਏ ਨਿਰਵੈਰ ਵੀਰ, ਕਿਹੜੀ ਦੀ ਗੱਲ ਕਰਨੀ?
ਘੋੜੀ ਬਾਈ ਹੈਗੀ ਰੂਪ, ਇਹ ਘੋੜੀ ਹੈਗੀ ਆ, ਇਹ ਆਪਾਂ ਸੰਚੌਰ ਤੋਂ ਘੋੜੀ ਪਿੱਛੋਂ ਆਈ ਆ, ਭਾਲਣੀ ਮੱਠ ਵਾਲਾ ਘੋੜਾ ਸੀਗਾ, ਉਹ ਮੱਠ ਦੇ ਵਿੱਚ ਉਸ ਘੋੜੇ ਦੀ ਬੱਚੀ ਆ ਇਹ।
ਜੀ ਜੀ।
ਹਾਂ, ਉਮਰ ਇਹਦੇ ਵੀ ਸੱਤ ਅੱਠ ਸਾਲ ਦੇ ਕਰੀਬ ਹੀ ਆ।
ਇਹਦੀ ਉਮਰ ਤੇ ਹਾਈਟ ਬਾਈ? ਤੇ ਇਹਦੇ ਪਿੱਛੇ ਹੈਗਾ ਬੱਚਾ?
ਹਾਂ, ਇਹਦੇ ਪਿੱਛੇ ਬੱਚਾ ਵੀ ਹੈਗਾ ਵਾ। ਹੁਣ ਵਛੇਰੀ ਆ, ਬਹੁਤ ਜ਼ਿਆਦਾ ਨਗੀਨਾ, ਬਹੁਤ ਜ਼ਿਆਦਾ ਸੋਹਣੀ।
ਹੁਣ ਗਾਂ ਉਹ ਜਿਹੜੀ ਨਿੱਕੀ ਵਿਸ਼ੇਰੀ ਉਹ,
ਹਾਂ, ਪੰਜ ਕਲਿਆਣ ਵਛੇਰੀ ਆ,
ਹਾਂ, ਬਹੁਤ ਟੌਪ ਦੀ।
ਹਾਂ,
ਕੁੰਡੀ ਵਾਲਾ ਕੰਨ, ਬਹੁਤ ਸੋਹਣੀ ਮੱਥੇ ਬਲੇਜ਼ ਵਾਲੇ,
ਗਰਦਨ ਗੁਰਦਨ ਬਹੁਤ ਜ਼ਿਆਦਾ ਤੇ ਨਿੱਕਾ ਨਿੱਕਾ ਕੰਨ ਉਹਦਾ, ਹਾਂ, ਬਹੁਤ ਚੰਗੀ ਬੱਚੀ।
ਬਹੁਤ ਲਾਜਵਾਬ ਬੱਚੀ ਵੀਰੇ ਦਿੱਤੀ ਇਸ ਘੋੜੀ ਨੇ।
ਅੱਛਾ, ਉਹ ਕਿੰਨੇ ਚਿਰ ਦੀ ਹੋ ਗਈ ਹੈ?
ਉਹ ਬੱਚੀ ਹੋਏਗੀ ਮੰਨ ਕੇ ਚੱਲੋ ਹੁਣ ਦੋ ਢਾਈ ਤਿੰਨ ਮਹੀਨੇ ਦੀ ਹੋਏਗੀ ਉਹ।
ਤਿੰਨ ਕੁ ਮਹੀਨਿਆਂ ਦੀ ਹੈ।
ਹਾਂ,
ਅੱਛਾ, ਇਹ ਗਾਂ ਹੁਣ ਪ੍ਰੈਗਨੈਂਟ ਕਰਾਈ ਹੈ, ਕਿਹੜੇ ਤੋਂ ਕਰਾਈ?
ਉਹ ਫਿਰ ਇਸੇ ਤੋਂ ਕਰਾਤੀ ਦੇਵਰਤਨ ਤੋਂ।
ਆਪਣੇ ਤੋਂ। ਇਹ ਜਿੰਨੀਆਂ ਘੋੜੀਆਂ ਵਿਖਾ ਰਹੇ ਆ ਗਾਂ ਕਿਹਦੇ ਤੋਂ ਪ੍ਰੈਗਨੈਂਟ ਗਾਂ ਹੋ ਗਈਆਂ, ਗੱਭਣ ਆਪਣੇ ਤੋਂ ਹੋ ਗਈਆਂ?
ਨਹੀਂ, ਆਪਣੀਆਂ ਦੋ ਘੋੜੀਆਂ ਤਾਂ ਰਹਿੰਦੀਆਂ ਅਜੇ, ਮੇਟ ਕਰਾਵਾਂਗੇ ਹੁਣ, ਕਿਉਂਕਿ ਬੱਚਿਆਂ ਤੋਂ ਪਹਿਲਾਂ ਥੋੜੇ ਬੱਚੇ ਹੋ ਜਾਣ।
ਅੱਛਾ,
ਛਿਲੇ 'ਚ ਕਰਾਇਆ ਫਿਰ ਘੋੜੀ ਦੀ ਵੀ ਜਾਨ ਨਿਕਲ ਜਾਂਦੀ ਆ।
ਨਹੀਂ ਜਿਹੜੇ ਵੱਡੇ ਬੱਚੇ ਹੋ ਗਏ।
ਵੱਡੇ ਬੱਚੇ ਤਾਂ ਇਹਨਾਂ ਦੇ ਨੇ,
ਹਾਂ, ਨਹੀਂ ਗਾਂ ਘੋੜੀਆਂ
ਗਾਂ ਘੋੜੀਆਂ ਇਹ ਤਾਂ ਛਿਲੇ 'ਚ ਨੇ ਅਜੇ, ਬੱਚੇ ਛੋਟੇ ਨੇ ਇਹਨਾਂ ਦੇ।
ਜੀ
ਇਹ ਤਾਂ ਘੋੜੀਆਂ ਅਜੇ ਮੰਨ ਕੇ ਚੱਲੋ ਵੀ ਬੱਚੇ ਪਿੱਛੇ ਆਉਣਗੇ ਦਸ ਦਸ ਬਾਰਾਂ ਬਾਰਾਂ ਦਿਨ ਦੇ।
ਜੀ
ਇਹ ਤਾਂ ਹੁਣ ਮਹੀਨੇ ਡੇਢ ਮਹੀਨੇ ਬਾਅਦ ਆਪਾਂ ਨੈਕਸਟ ਹੀਟ ਤੇ ਕਰਾਵਾਂਗੇ ਘੋੜੀਆਂ ਨੂੰ ਮੇਟ।
ਜੀ
ਤੇ ਜਿਹੜੀ ਘੋੜੀ ਆਪਣੀ ਰੂਪ ਆ, ਉਹ ਆਪਾਂ ਦੇਵਰਤਨ ਤੋਂ ਬਾਹਰ ਮੇਟ ਕਰਵਾਤੀ, ਫਿਰ ਉਹ ਕਨਸੀਵ ਹੋ ਗਈ ਆ।
ਜੀ।
ਦੂਜੀਆਂ ਘੋੜੀਆਂ ਅਜੇ ਨਹੀਂ ਕਰਵਾਈਆਂ, ਉਹ ਤਾਂ ਮੰਨ ਕੇ ਚੱਲੋ ਵੀ ਦਸ ਦਸ ਬਾਰਾਂ ਬਾਰਾਂ ਦਿਨ ਦੇ ਬੱਚੇ ਨੇ, ਛੋਟੇ ਨੇ ਬੱਚੇ ਅਜੇ।
ਹਾਂ, ਉਹ ਕਰਾਉਣ ਦਾ ਇਰਾਦਾ ਵੀ ਫੇਰ
ਉਹ ਨੈਕਸਟ ਹੀਟ ਤੇ ਕਰਾਵਾਂਗੇ। ਇੱਕ ਤਾਂ ਘੋੜੀਆਂ ਥੋੜ੍ਹੀਆਂ ਰਿਕਵਰ ਹੋ ਜਾਂਦੀਆਂ ਨੇ ਤੇ ਇੱਕ ਬੱਚੇ ਥੋੜ੍ਹੇ ਵੱਡੇ ਹੋ ਜਾਂਦੇ ਨੇ।
ਜੀ ਜੀ। ਅੱਛਾ, ਹੁਣ ਅਗਲੀ ਘੋੜੀ ਤੇ ਆ ਜਾਈਏ ਬਾਈ ਆਪਾਂ, ਅਗਲੀ ਕਿਹੜਾ ਨਗੀਨਾ ਵਿਖਾਉਣਾ ਹੈ?
ਆਪਣੇ ਕੋਲ ਬਾਈ ਦੋ ਨੁਕਰੀਆਂ ਕੋ ਬਛੇਰੀਆਂ ਨੇ, ਇੱਕ ਹੈਗੀ ਆ ਚੇਤਕ ਘੱਲਾਂ ਵਾਲੇ ਦੀ ਤੇ ਇੱਕ ਬਛੇਰੀ ਆ ਜਿਹੜੀ ਆਪਾਂ ਹੁਣ ਵਿਖਾਉਣੀ ਆ, ਇਹ ਹੈਗੀ ਆ ਅਰਜਨ ਰੌਲੀ ਵਾਲੇ ਦੀ।
ਜੀ, ਵਾਹ ਜੀ ਵਾਹ। ਤੇ ਜਿਹੜੀ ਮੰਨ ਲਓ ਚੇਤਕ ਦੀ ਹੈ, ਇਹ ਕਿੰਨੇ ਚਿਰ ਦੀ ਹੈ?
ਇਹ ਤਾਂ ਬਛੇਰੀਆਂ ਨੇ ਅਜੇ, ਤੇ ਮਤਲਬ ਕਿ ਦੰਦਾਂ 'ਚ ਹੋਣਗੀਆਂ, ਦੁੱਧ ਆਂਦੀ ਨੇ ਬਛੇਰੀਆਂ ਦਾ।
ਦੋ ਦੰਦ ਦੀ ਹੈ।
ਹਾਂ,
ਤੇ ਮੰਨ ਲਾ ਵੀ ਹਾਈਟਾਂ ਸੋਹਣੀਆਂ ਕਰ ਗਈਆਂ।
ਬਹੁਤ ਸੋਹਣੀਆਂ ਹਾਈਟਾਂ ਨੇ। ਇਹ ਤਾਂ ਹੁਣ ਸਰੋਤੇ ਬੜੇ ਸਿਆਣੇ ਨੇ, ਬਹੁਤ ਸਿਆਣੇ ਨੇ, ਇਹ ਤਾਂ ਹੁਣ ਅੱਖਾਂ ਨਾਲ ਫੀਤਾ ਮਾਰ ਲੈਂਦੇ ਆ, ਇਹਨਾਂ ਦੱਸਣ ਦੀ ਲੋੜ ਨਹੀਂ।
ਭਰਾ ਦੱਸਣਗੇ। ਹਾਂ, ਤੇ ਅਰਜਨ ਵਾਲੀ ਕਿੰਨੇ ਚਿਰ ਦੀ ਵੈਸੇ ਕੋਈ ਉਮਰ ਦਾ?
ਉਮਰ ਹੋਏਗੀ ਉਹ ਬਾਈ ਤੇਈ ਮਹੀਨੇ ਦੀ।
ਜੀ।
ਹੂੰ
ਤੇ ਆਉਣ ਵਾਲੇ ਸਮੇਂ 'ਚ ਕਿਹੜਾ ਘੋੜਾ ਨਿਗਾਹ ਦੇ ਵਿੱਚ ਰੱਖਿਆ ਗਿਆ ਆਪਣੇ ਵਾਲਾ ਗਣਤਾਸ?
ਆਪਣਾ ਬਾਈ ਆਪਣੇ ਘੋੜੇ ਤੋਂ ਮੇਟ ਕਰਾਂਗਾ, ਆਪਣੇ ਘਰ ਇੰਨੇ ਚੰਗੇ ਨਗੀਨੇ ਖੜੇ, ਫਿਰ ਬਾਹਰ ਜਾਣ ਦੀ ਕੀ ਲੋੜ ਆ।
ਜੀ। ਅੱਛਾ, ਹੋਰ ਕਿਹੜਾ ਰਹਿ ਗਿਆ, ਬੱਚਾ ਰਹਿ ਗਿਆ ਹੋਵੇ ਜਾਂ ਘੋੜੀ ਰਹਿ ਗਈ ਹੋਵੇ?
ਬੱਚੇ ਬਾਈ ਆਪਾਂ ਇਹੀ ਵਿਖਾਉਣੇ ਆਪਾਂ ਜਿਹੜੇ ਆ ਦੇਵਰਤਨ ਦੇ ਆਪਣੇ ਕੋਲ ਪਹਿਲਾਂ ਰਿਜ਼ਲਟ ਖੜੇ ਆ, ਤੇ ਇੱਕ ਆਪਣੀ ਵਛੇਰੀ ਜਿਹੜੀ ਆ ਰੂਪ ਘੋੜੀ ਦੇ ਪਿੱਛੇ ਆ, ਬਹੁਤ ਚੰਗੀ, ਬਹੁਤ ਲਾਜਵਾਬ ਬੱਚੀ ਆਈ ਆ।
ਜੀ ਜੀ। ਹੁਣ ਮੁਕੰਮਲ ਹੋ ਗਏ ਆਪਣੇ ਸਾਰੇ ਨਗੀਨੇ।
ਬਿਲਕੁਲ ਹਾਂ।
ਅੱਛਾ, ਹੁਣ ਦੁਬਾਰਾ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ ਗਣਤਾਸ ਬਾਰੇ ਵੀ ਦੁਬਾਰਾ ਦੱਸ ਦਈਏ ਆਪਾਂ ਸ਼ੁਰੂ ਤੋਂ ਡਿਟੇਲ।
ਗੰਤਾਸ ਘੋੜਾ ਬਾਈ ਆਪਾਂ ਪਹਿਲੀ ਵੀਡੀਓ 'ਚ ਵੀ ਗੱਲ ਕੀਤੀ ਆ, ਗੰਤਾਸ ਘੋੜਾ ਜਿਹੜਾ ਵਾ ਵੀ ਇਹ ਤੇ ਕਿਸੇ ਤੋਂ ਲੁਕਿਆ ਛਿਪਿਆ ਤਾਂ ਹੈ ਨਹੀਂ।
ਜੀ ਜੀ।
ਤਕਰੀਬਨ ਜਿੰਨੇ ਵੀ ਘੋੜੇ ਵਾਲੇ ਪੁਰਾਣੇ ਰੱਖਦੇ ਆ ਰਹੇ ਘੋੜੇ, ਸਾਰੇ ਜਾਣਦੇ ਆ ਗੰਤਾਸ ਬਾਰੇ।
ਹੂੰ ਜੀ
ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਰਾ ਏ, ਚੇਤਕ ਚਿੜਕ ਚਿੜਕ ਵਾਲੇ ਘੋੜੇ ਦਾ ਬੱਚਾ ਏ,
ਜੀ ਜੀ। ਉਮਰ ਤੇ ਹਾਈ।
ਤੇ ਉਮਰ ਇਹਦੀ ਬਾਰਾਂ ਤੇਰਾਂ ਸਾਲ ਦੇ ਕਰੀਬ ਉਮਰ ਆ, ਤੇ ਹਾਈਟ ਇਹਦੀ ਚੌਂਹਠ ਪਲੱਸ ਆ।
ਜੀ ਜੀ। ਤੇ ਹੁਣ ਆ ਜਾਈਏ ਆਪਾਂ marwari ਤੇ ਦੇਵਰਤਨ ਤੇ।
ਜੀ। ਦੇਵਰਤਨ ਘੋੜਾ ਜਿਹੜਾ ਵਾ ਇਹ ਹੈਗਾ ਵੀਰੇ ਜੈਦੇਵ ਦਾ, ਜੈਦੇਵ ਸੀਗਾ ਪਵਨ ਦਾ।
ਜੀ।
ਇਹ ਗਣੇਸ਼ ਗੁੱਜਰ ਦੇ ਘਰ ਬਰੀਡ ਹੋਇਆ ਵਾ, ਉਹਨਾਂ ਦੇ ਕੋਲੋਂ ਗਾਂਹ ਅੱਗੇ ਚੱਲ ਕੇ ਸਨੀ ਮੋਗੇ ਵਾਲੇ ਕੋ, ਉਹਨਾਂ ਤੋਂ ਬਾਅਦ ਹਰਸ਼ ਦੇ, ਹਰਸ਼ ਕੋ ਸਾਡੇ ਕੋ ਆ ਗਿਆ ਇਹ।
ਹੂੰ ਜੀ। ਅੱਛਾ, ਗਣਤਾਸ ਨੁਕਰੇ ਦੀ ਆਪਾਂ ਫੀਸ ਇੱਕੀ ਹਜ਼ਾਰ ਰੁਪਈਆ, ਇਕੱਤੀ ਹਜ਼ਾਰ ਰੁਪਈਆ।
ਇਕੱਤੀ ਹਜ਼ਾਰ।
ਤੇ ਜਿਹੜਾ ਬੱਚੇ ਆ ਉਹ ਤੁਹਾਨੂੰ ਪਿਛਲੀ ਵੀਡੀਓ ਵਿਖਾਏ ਸੀ, ਤੇ ਇਸ ਵੀਡੀਓ ਦੇ ਵਿੱਚ ਵੀ ਮੈਂ ਦੱਸਦਾ ਕਿ ਭਾਈ ਇਹਦੇ ਉਣਹੱਤਰ ਸੱਤਰ ਇੰਚ ਦੇ ਸਾਹਣ ਟੌਪ ਦੇ ਤਿਆਰ ਹੋਏ ਖੜੇ ਆ। ਬਹੁਤ ਚੰਗੀਆਂ ਸਤਾਹਠ ਸਤਾਹਠ ਅਠਾਹਠ ਅਠਾਹਠ ਇੰਚ ਦੀਆਂ ਵਛੇਰੀਆਂ ਘੋੜੀਆਂ ਖੜੀਆਂ। ਘੋੜਾ ਬੱਚੇ ਬਹੁਤ ਜ਼ਿਆਦਾ ਚੰਗੇ ਦਿੰਦਾ। ਤੇ ਭਾਈ ਇਹ ਤੋਂ ਵੀ ਘੋੜੀ ਭਰਾਉਣੀ, ਇਹ ਤੋਂ ਵੀ ਤੁਸੀਂ ਭਰਾ ਸਕਦੇ ਹੋ। ਤੇ ਜਿਹੜਾ ਦੂਜਾ marwari ਘੋੜਾ, ਉਹਦੀ ਫੀਸ ਕਿੰਨੀ ਹੈ?
ਉਹਦੀ ਬਾਈ ਇਕਵੰਜਾ ਹਜ਼ਾਰ।
ਉਹਦੀ ਇਕਵੰਜਾ ਹਜ਼ਾਰ ਫੀਸ ਹੈ। ਉਹ ਨਾਰਾਜ਼ ਨਹੀਂ ਕਰਦੇ ਭਰਾ ਤੁਹਾਨੂੰ, ਇੱਕ ਵਾਰੀ ਫੋਨ ਲਾ ਲਿਓ। ਬੱਚੇ ਤੁਹਾਡੇ ਰਿਜ਼ਲਟ ਟੌਪ ਦੇ ਸਾਹਮਣੇ ਹੈ। ਵੀ ਚੰਗਾ ਟੌਪ ਦੀ ਬਰੀਡ ਕਰਨਾ ਚਾਹੁੰਦੇ ਹੋ ਤੇ ਘੋੜੇ ਦੋਵੇਂ ਤੁਹਾਨੂੰ ਲੋਕੇਸ਼ਨ ਜਿਹੜੀ ਹੈ ਇੱਕ ਵਾਰੀ ਬਾਈ ਫੇਰ ਦੱਸ ਦਈਏ ਨਵੀਂ ਵੀਡੀਓ ਦੇ
ਲੋਕੇਸ਼ਨ ਬਾਈ ਆਪਣੀ ਹੈਗੀ ਆ ਵਡਾਲਾ ਗ੍ਰੰਥੀਆਂ ਪਿੰਡ ਆ ਆਪਣਾ, ਬਟਾਲੇ ਤੋਂ ਕਾਦੀਆਂ ਰੋਡ ਤੇ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ, ਜ਼ਿਲ੍ਹਾ ਪੈ ਜਾਂਦਾ ਗੁਰਦਾਸਪੁਰ 'ਚ।
ਜੀ ਜੀ। ਲੈ ਵੀ ਸੱਜਣੋ, ਸਰਦਾਰ ਮਨਜੀਤ ਸਿੰਘ ਜੀ ਬਾਜਵਾ ਸਾਹਿਬ ਦਾ ਫਾਰਮ ਹੈ। ਫਾਰਮ ਦਾ ਨਾਂ ਕੀ ਰੱਖਤਾ ਜੀ?
ਫਾਰਮ ਦਾ ਨਾਂ ਹੈਗਾ ਆਪਣੇ P S B Stables,
Bajwa.
ਅੱਛਾ
P S B P Prabhveer ਦੇ ਨਾਂ ਤੇ, ਐਸ ਸਿਮਰਨ ਤੇ ਬੀ ਬਾਜਵਾ
ਜੀ, P S B stud farm ਤੇ ਸਟੇਬਲਸ।
Stables,
ਤੇ ਤੁਸੀਂ ਸੱਜਣੋ ਕਿਤੇ ਵੀ ਆਣ ਕੇ ਤੇ ਰੋਡ ਦੇ ਉੱਪਰ ਹੀ ਹੈ। ਆਹ ਰੋਡ ਕਿਹੜਾ ਲੰਘਦਾ ਬਾਈ?
ਖਾਦੀਆਂ।
ਬਟਾਲਾ ਤੋਂ ਕਾਦੀਆਂ ਰੋਡ।
ਬਟਾਲਾ ਤੋਂ ਕਾਦੀਆਂ ਰੋਡ। ਜਦੋਂ ਤੁਸੀਂ ਆਉਣੇ ਹੋ ਬਟਾਲਾ ਤੋਂ ਕਾਦੀਆਂ ਤੇ ਰੋਡ ਉੱਪਰ ਹੀ ਤੁਹਾਨੂੰ ਐ ਅੱਖਾਂ 'ਚ ਚੜ੍ਹਦਾ ਜਦੋਂ ਫਾਰਮ ਬੰਦਾ ਵੇਖਦਾ ਵੀ ਆਹ ਕੀ ਚੀਜ਼ ਹੈ ਯਾਰ, ਬਹੁਤ ਸੋਹਣਾ ਫਾਰਮ ਹੈ। ਤੇ ਆ ਸਕਦੇ ਹੋ, ਨਿਗਾਹ ਮਾਰ ਕੇ ਜਾ ਸਕਦੇ ਹੋ। ਘੋੜੀਆਂ ਭਰਾਉਣੀਆਂ ਤੇ ਮੋਸਟ welcome ਹੈ, ਚੌਵੀ ਘੰਟੇ ਸਰਵਿਸ ਆਪਣਾ ਹੈ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਵੀਡੀਓ ਕਿਵੇਂ ਲੱਗੀ, ਨਗੀਨੇ ਕਿਵੇਂ ਲੱਗੇ, ਕਮੈਂਟਾਂ 'ਚ ਦੱਸ ਦਿਓ। ਫੋਨ ਕਰਕੇ ਭਰਾਵਾਂ ਨੂੰ ਵਧਾਈ ਵੀ ਦੇ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣਾ ਧੰਨਵਾਦ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੇਅਰ ਪਹਿਲ ਦੇ ਆਧਾਰ ਤੇ ਮਾਰ ਦਿਓ। ਧੰਨਵਾਦ।